और उसका ऊपर में पिस्ताचियो और पिस्ताचियो को डाल के इस तरह से हल्के हाथों से दबा रही हूँ। लेकिन एक सजेशन है, घी के जगह पे अगर आप बटर पेपर को लगा के उसका ऊपर में।
ਲੱਛਣ ਦੇਖ ਲਓ ਇਹਦੇ, ਲੱਛਣ ਦੇਖ ਲਓ ਇਹਦੇ, ਲੱਛਣ ਦੇਖ ਲਓ ਇਹਦੇ, ਮੇਰੀ ਬਬਲੀ ਦੇ ਲੱਛਣ ਦੇਖ ਲਓ। ਜੁੱਤੀਆਂ ਨਾਲ ਖੇਡ ਰਹੀ ਹੈ ਬਬਲੀ, ਜੁੱਤੀਆਂ ਨਾਲ। ਹਾਏ ਹਾਏ, ਚੱਪਲ ਥੱਲੇ ਰੱਖ, ਹਾਏ ਚੱਪਲ ਥੱਲੇ ਰੱਖ ਦੇ। ਉਹ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ। ਜਿੱਦਣ ਦਾ ਚੀਤਾ ਆਉਣ ਲੱਗਿਆ, ਚਿ- ਚੀਤੇ ਪਟਿਆਲੇ 'ਚ ਚੀਤਾ ਵੜਿਆ ਨਾ, ਉਦਣ ਦਾ ਇਹ ਬਹੁਤ ਡਰਨ ਲੱਗ ਗਿਆ। ਸ਼ੇਰ ਦੇ ਡਰਨ ਡਰ ਕਾਰਨ ਇਹ ਗੋਦੀ 'ਚ ਟਿੱਕੇ ਬਹਿ ਜਾਂਦਾ, ਗੁਰਦੁਆਰੇ 'ਚ ਵੀ ਨਹੀਂ ਆਉਂਦਾ। ਕੱਲ੍ਹ ਸ਼ਰਾਰਤ ਕੀਤੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਬੂ ਦੇਖੋ ਹੁਣ ਸ਼ੇਰ, ਹਾਏ ਸ਼ੇਰ ਆ ਗਿਆ, ਸ਼ੇਰ ਸ਼ੇਰ। ਕੱਲ ਮੈਂ ਵੀਡੀਓ 'ਚ ਦੱਸਿਆ ਸੀਗਾ ਹਨਾ ਵੀ ਮੈਂ ਗੁਰਦੁਆਰਾ ਸਾਹਿਬ ਦੀ ਵੀਡੀਓ ਜ਼ਰੂਰ। ਹਾਂ, ਮੈਂ ਦੱਸ ਰਹੀ ਸੀਗੀ ਵੀ ਕੱਲ ਮੈਂ ਗੁਰਦੁਆਰਾ ਸਾਹਿਬ ਕਹਿ ਰਹੀ ਸੀਗੀ ਮੈਂ ਵੀਡੀਓ ਬਣਾਉਂਗੀ ਤੇ ਮੈਂ ਬਣਾਈ ਹੈ ਨਹੀਂ, ਕਿਉਂਕਿ ਉੱਥੇ ਇੱਕ ਤਾਂ ਨਾ ਜਦ ਇੱਕ ਅਸੀਂ ਨਾ ਕੱਲ੍ਹ ਥੋੜ੍ਹਾ ਲੇਟ ਹੋ ਗਏ ਸੀਗੇ, ਰੋਟੀ ਲੇਟ। ਹਾਏ ਸ਼ੇਰ ਆ ਗਿਆ, ਉਹ ਸ਼ੇਰ ਆ ਗਿਆ, ਹਾਏ ਸ਼ੇਰ ਆ ਗਿਆ। ਆ ਦੇਖੋ ਸ਼ੇਰ, ਜਦ ਮੈਂ ਕਹਿੰਦੀ ਹਾਂ ਸ਼ੇਰ ਆ ਗਿਆ, ਜਦੇ ਬਹਿ ਜਾਂਦਾ ਇਹ ਟਿੱਕੇ। ਉੱਥੇ ਮਤਲਬ ਮੈਂ ਦੱਸ ਰਹੀ ਸੀਗੀ ਵੀ ਮੈਂ ਅਸੀਂ ਲੇਟ ਹੋ ਗਏ ਤੇ ਕੱਲ੍ਹ ਰੋਟੀ ਬਹੁਤ ਲੇਟ ਲਾਈ ਆ ਅਸੀਂ, ਤਾਂ ਕਰਕੇ ਨਾ ਉਹ ਅਰਦਾਸ। ਹਾਂ ਪੁੱਤ, ਸਾਡੇ ਜਾਂਦਿਆਂ ਨੂੰ ਅਰਦਾਸ ਹੋ ਗਈ। ਹਾਂ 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 ਸ਼ੇਰ। ਤੇ ਸਾਡੇ ਜਾਂਦਿਆਂ ਨੂੰ ਨਾ ਅਰਦਾਸ ਹੋ ਗਈ ਸੀਗੀ। ਫਿਰ ਅਰਦਾਸ ਦੇ ਟਾਈਮ ਉੱਥੇ ਕਾਫੀ ਸੰਗਤ ਹੁੰਦੀ ਆ, ਫਿਰ ਉੱਥੇ ਨਾ ਫਿਰ ਵੀਡੀਓ ਬਣਾਉਣ 'ਚ ਥੋੜ੍ਹੀ ਸੰਗ ਲੱਗੀ। ਪਹਿਲਾਂ ਤਾਂ ਐਂ ਤਾਂ ਵੀ ਅਰਦਾਸ ਤੋਂ ਪਹਿਲਾਂ ਚਲੇ ਜਾਵਾਂਗੇ ਤਾਂ ਥੋੜ੍ਹੀ ਜਿਹੀ ਗੁਰਦੁਆਰਾ ਸਾਹਿਬ 'ਚ ਵੀਡੀਓ ਬਣਾਵਾਂਗੇ ਹੈ ਨਾ, ਵੀ ਤੁਸੀਂ ਕਈ ਵਾਰ ਕਿਹਾ ਹੈ ਵੀ ਗੁਰਦੁਆਰਾ ਸਾਹਿਬ 'ਚ ਜਾਂਦੇ ਸਾਨੂੰ ਗੁਰਦੁਆਰਾ ਸਾਹਿਬ ਦਿਖਾ ਦਿਆ ਕਰੋ, ਦਰਸ਼ਨ ਕਰਾ ਦਿਆ ਕਰੋ। ਹਾਂ ਪੁੱਤ, ਹਾਈ ਵੀ ਹਾਈ ਸ਼ੇਰ। ਤਾਂ ਅੱਜ ਦੇਖਾਂਗੇ, ਜਲਦੀ ਜਾਵਾਂਗੇ ਤਾਂ ਅੱਜ ਵੀਡੀਓ ਮੈਂ ਪੱਕਾ ਉੱਥੇ ਬਣਾਉਂਗੀ ਤੁਹਾਡੇ ਨਾਲ, ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਗੀ। ਹੁਣ ਇਹ ਟਿੱਕੇ ਨਹੀਂ ਬੈਠ ਰਿਹਾ, ਨਹਾ ਧੋ ਲਿਆ, ਬਸ ਇਹਦੇ ਸੌਣ ਦਾ ਟਾਈਮ ਹੋ ਗਿਆ ਤੇ ਚਾਹ ਪਾਣੀ ਵੀ ਪੀ ਲਿਆ ਤੇ ਬਸ ਦੁਪਹਿਰ ਦਾ ਜਿਹੜਾ ਕੰਮ ਸਵੇਰ ਦਾ ਉਹ ਤਾਂ ਨਿਬੜ ਗਿਆ, ਹੁਣ ਸ਼ਾਮ ਦਾ ਸ਼ੁਰੂ ਹੋਊਗਾ। ਦਾਲ ਦੋ ਟਾਈਮ ਦੀ ਕੀਤੀ ਹੋਈ ਆ, ਬਸ ਸ਼ਾਮ ਦਾ ਵੀ ਇੰਨਾ ਕੀ ਕਰਨਾ, ਜੇ ਕੁਛ ਬਣਾਉਣਾ ਵੀ ਹੋਇਆ ਥੋੜ੍ਹਾ ਜਿਹਾ ਜਾਂ ਹਨਾ, ਉਹ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਾਂਗੇ ਵੀ ਹਾਂ। ਊਂ ਤਾਂ ਦਾਲ ਦੋ ਟਾਈਮ ਦੀ ਕੀਤੀ ਹੋਈ, ਸਵੇਰੇ ਹੀ ਬਣਾ ਲਈ। ਤੇ ਯੂ ਵੀ ਗਿਆ ਹੋਇਆ ਸਕੂਲ ਤੇ ਆਬੂ ਆਪਣੀਆਂ ਮਸਤੀਆਂ ਕਰ ਰਿਹਾ, ਇਹ ਮਸਤੀਆਂ ਜੁੱਤੀਆਂ ਨਾਲ ਖੇਡ ਰਿਹਾ ਇਹ ਜੁੱਤੀਆਂ ਨਾਲ।
ਫਿਰ ਮੈਂ ਕਰੂੰ
ਲਓ ਜੀ ਅਸੀਂ ਆ ਗਏ। ਮੈਂ ਹਰੀਆਂ ਮਿਰਚਾਂ ਤੋੜਨੀਆਂ ਨੇ, ਤੂੰ ਕੀ ਤੋੜੇਂਗੀ?
ਕੜੀ ਫਰੈਸ਼
ਕੜੀ ਪੱਤਾ, ਕਿਉਂਕਿ ਜਿਹੜੇ ਸਮਾਨ ਪਿਆ ਫਿਰ ਉਹ ਪੂਰਾ ਕਰਨਾ ਹਨਾ ਸਾਰਾ।
ਹੋਰ ਸਲਿਆ ਜੂਗਾ ਉਹ ਸਾਰਾ ਜਿਹੜਾ ਉਦੋਂ ਭੇਲ ਪੂੜੀ ਨਹੀਂ ਬਣਾਈ ਤੀ।
ਮੁਰ ਮੁਰਮੁਰੇ ਸਲਾਬ ਜਾਂਦੇ ਨੇ।
ਉਹ ਵੀ ਤਾਂ ਫਿਰ ਖੁੱਲੇ ਨੇ ਪੈਕਟ, ਤਿੰਨ ਚਾਰ ਤਰ੍ਹਾਂ ਦੀਆਂ ਨਮਕੀਨ ਸੀਗੀਆਂ।
ਅੱਛਾ ਨਾ ਉਹ ਤਾਂ ਰਬੜ ਲਪੇਟ ਕੇ ਰੱਖਦੇ ਤਾਂ
ਫਿਰ ਮੈਂ ਮਿਕਸ ਹੋ ਕੇ ਹੁਣ ਸਾਰਾ ਖਾਇਆ ਜਾਊਗਾ ਹਨਾ, ਕੱਲੀ ਸਲਿਆ ਜਾਣਗੇ, ਨਾਲੇ ਫਿਰ ਕੱਲੀ ਕੱਲੀ ਖਾਈ ਵੀ ਨੀ ਜਾਂਦੀ ਨਾ।
ਮੁਰਮੁਰੇ ਆ ਜਿਹੜੇ ਉਹ ਸਲਾਬ ਜਾਂਦੇ ਨੇ। ਹਾਂ ਹਾਂ। ਤੇ ਅਸੀਂ ਚੱਲੇ ਆ ਇਹਨਾਂ ਦੇ ਹਰਪ੍ਰੀਤ ਉਹਨਾਂ ਦੇ।
ਪਹਿਲਾਂ ਮੈਂ ਘੀਆ ਬਣਾਇਆ ਨਹੀਂ ਹਨਾ।
ਹਾਂ ਕੀ ਇਹ ਫੜਾਇਆ।
ਘੀਏ ਸਾਡੇ ਜ਼ਿਆਦਾ ਉਤਰ ਰਹੇ ਨੇ, ਘੀਏ ਸਭ ਦੇ ਜ਼ਿਆਦਾ ਉਤਰ ਰਹੇ ਨੇ। ਮਾਸੀ ਕਹਿੰਦੇ ਇੰਨੇ ਘੀਏ ਦੁਖੀ ਹੋਏ ਪਏ ਆ, ਕਹਿੰਦੀ ਘੀਏ ਘੀਏ ਖਾ ਖਾ ਕੇ ਮੈਂ ਵੀ ਬਿਮਾਰ ਹੋਈ ਪਈ ਆ ਕਹਿੰਦੀ।
ਬੇਮੌਸਮੀ
ਹੋਰ ਹੋਰ ਕਹਿੰਦੀ ਬਹੁਤ ਘੀਆ ਖਾਣਾ ਕਿਹੜਾ ਸੌਖਾ ਪਿਆ
ਕੀ ਖਾ ਖਾ ਕੇ। ਆ ਕੜੀ ਪੱਤਾ ਤਾਂ
ਹੈ।
ਕੜੀ ਪੱਤਾ ਫੇਰ ਲਾਤਾ।
ਕੜੀ ਪੱਤਾ ਆ ਜਿਹੜੀ ਦੋ ਚਾਰ ਹੈਗੀਆਂ ਆਹੀ ਤੋੜਨੇ ਪੈਣੇ।
ਆਏ ਤੋਂ ਤੋਂ ਲੈ ਲੈਣੇ ਆ, ਅੱਜ ਹੀ ਪੱਟਿਆ ਮੈਨੂੰ ਲੱਗਦਾ ਉਹਨਾਂ ਨੇ, ਹਨਾ?
ਹਾਂ, ਉਹ ਨੀਚੇ ਗਿਰ ਗਿਆ ਤਾਂ ਹੀ ਉਹ ਹੋ ਗਿਆ। ਫਿਰ ਕੜੀ ਪੱਤੇ ਹੋ ਵੀ ਜ਼ਿਆਦਾ ਜਾਂਦੇ ਨੇ ਨਾ।
ਉਹ ਫੈਲ ਜਾਂਦਾ। ਹਾਂ, ਮੈਨੂੰ ਲੱਗਦਾ ਉੱਪਰ ਦਾ।
ਚੱਲ ਐਨੇ ਮੈਂ ਮਿਰਚਾਂ ਤੋੜਦੀ ਆ, ਤੂੰ ਆਹ ਘੀਏ ਘੀਏ ਬਣਾਉਣ ਆਏ ਆ, ਘੀਏ ਵੰਡਣੇ ਸ਼ੁਰੂ ਕਰਤੇ, ਮਠਿਆਈਆਂ ਮੰਗ ਲੈ ਜਾ, ਕੋਈ ਨਾ ਲੈ ਜਾ, ਤਾਂ ਸ਼ਾਮੇ ਹੋ ਗਈ, ਸਵੇਰ ਨੂੰ ਤਾਜ਼ਾ ਤਾਜ਼ਾ ਪੋਚਾ ਹੁੰਦਾ।
ਆਹੋ ਨਾ ਕੱਢ ਖੜ
ਕਿਆ ਹੁਣ ਇਹਦਾ ਚਿੱਲਾ ਬਣਾ ਕੇ ਖਾਓ।
ਠੀਕ ਨਹੀਂ ਕਹਿ ਰਹੀ ਸੀ।
ਹਾਂ,
ਮਾਸੀ
<laughs> ਕੋਈ ਨਾ ਕੋਈ ਨਾ, ਇੱਧਰ ਕਰ ਲਿਆ ਮੈਂ।
ਇਹ ਕੁੜੀ ਚੁੰਨੀ ਲੱਗੀ ਆ।
ਇਹ ਵਰਤੇ
ਲੈ ਲਓ ਇਹਨੇ।
ਹਾਂ,
ਕਿੱਥੇ ਪਈ ਆ ਤੁਹਾਡੀ?
ਘੀਆ ਦੇਣ ਆਏ ਆ ਤਾਂ ਕਿ ਤੁਸੀਂ ਚਿੱਲੇ ਬਣਾ ਪਾ ਲੀਆਂ।
ਕੇ ਖਾਓ।
ਹੁਣ ਘੀਆ ਪਾਇਓ ਚ ਆਪਦੇ ਚਿੱਲੇ ਚ
ਉਹ ਨਹੀਂ, ਮਨਦੀਪ ਮਨਦੀਪ ਵਾਲੀ ਰੈਸਪੀ ਬਣਾਉਣੀ
ਮੈਂ ਫੋਨ ਕਰਿਆ ਸੀ, ਇਹ ਕਹਿੰਦੇ ਮੈਂ ਉਹ ਬਣਾਣਾ
ਹੈ
ਹੁਣ ਤਾਂ।
ਮਨਦੀਪ ਵਾਲੀ ਰੈਸਪੀ, ਮਨਦੀਪ ਵਾਲੀ ਰੈਸਪੀ ਬਣਾਉਣੀ ਆ।
ਦੋ ਤਿੰਨ। ਅੱਛਾ, ਕਿਹੜੀ?
ਹਲਵਾ,
ਹਲਵਾ।
ਹਲਵਾ।
ਹਲਵਾ ਰੇ ਹਲਵਾ ਗਈ ਇੱਕ ਹਲਵਾ।
ਅੱਛਾ, ਮੈਨੂੰ ਨਾ ਦੋ
ਤੁਸੀਂ ਬਿਨਾਂ ਪੱਖੇ ਤੋਂ ਬੈਠੇ ਹੋ?
ਹੁਣੇ ਆਈ ਐ।
ਅੱਛਾ, ਹੁਣੇ ਆਏ ਹੋਗੇ।
ਏਸੀ ਲਾਇਆ ਵਾ।
ਕਿਹੜਾ ਕਰਨਾ, ਕੱਲਾ ਵਜਨ ਵਾਲਾ ਕਰਨਾ ਕਿ ਦੂਜਾ?
ਵਜਨ ਵਜਨ ਵਜਨੇ ਕਰਨਾ, ਹੋਰ ਕੁਛ ਨਹੀਂ ਕਰਨਾ।
ਫਿਰ ਮੈਂ ਦੂਜੀ ਲਿਆਉਣੀ ਕੱਲੇ ਵਾਲੀ।
ਹਾਂ ਕੱਲਾ, ਹਾਂ ਕੱਲੇ ਵਜਨ ਵਾਲੀ ਲਿਆਓ।
ਹਾਂ, ਕੱਲੇ ਵਜਨ।
ਮੈਂ ਕਿਹਾ ਉਹਦੇ 'ਚ ਫਿਰ ਭਰਨਾ ਪੈਂਦਾ ਨਾ ਆਪਾਂ ਨੂੰ।
ਨਾ ਨਾ। ਕੀ
ਜਦ ਤੁਹਾਡਾ ਹੋਗਾ ਮੈਂ ਤੁਹਾਡੇ ਸਾਥ ਕਰ ਦੂੰਗੀ।
ਮੇਰਾ, ਹਾਂ, ਜਦ ਮੇਰਾ ਵਜਨ ਹੋਊਗਾ ਨਾ ਚੈੱਕ, ਤੂੰ ਮੇਰਾ ਵਲੌਗ ਬਣਾਈ ਤਾਂ ਕਿ ਸਾਰੇ ਦੇਖਣ ਮੇਰੇ 'ਚ ਕਿੰਨਾ ਵਜਨ ਹੈ, ਫਿਰ ਹਾਈ ਹਾਈ ਕਰਨ ਸਾਰੇ।
ਹਾਂ ਹਾਂ ਠੀਕ ਆ। ਚਲੋ ਚੜ ਜਾਓ।
ਸ਼ਰਟ ਮੁਸਰ ਦਾ ਨਹੀਂ ਕੁਛ ਵੀ ਕਰਨਾ ਹੈਗਾ, ਤਾਂ ਸਿੰਪਲ ਵੇਟ ਵਾਲੇ।
ਹਾਏ, ਠੰਡਾ ਪਿਆ।
Fifty seven point
ਕਿੰਨਾ ਤੋਂ ਉਦਣ
ਮੇਰਾ ਉਨਾਹਠ।
ਉਹਨਾਂ ਹਟਦਾ
ਹਾਂ,
fifty nine.
ਦੋ ਕਿੱਲੋ ਘਟ ਗਿਆ।
ਦੋ ਕਿੱਲੋ ਹੀ ਘਟਿਆ ਬਸ ਇੰਨੇ ਦਿਨ ਚ।
ਫਿਰ ਐਵੇਂ ਘਟਦਾ।
ਮੇਰਾ ਉਣਾਹਠ ਤਾਂ ਉਦਣ, ਅੱਜ ਮੇਰਾ ਸਤਵੰਜਾ ਹੈ, ਮੈਂ ਥੱਲੇ ਨੂੰ ਨਹੀਂ ਦੇਖ ਰਹੀ।
ਬਹੁਤ ਆ, ਦੋ ਕਿੱਲੋ ਵੀ ਵਾਧੂ ਆ।
ਹਾਂ, ਇਕਵੰਜਾ ਕਿਲੋ ਤਿੰਨ ਸੌ ਗ੍ਰਾਮ।
ਇਹਦਾ ਨਹੀਂ ਕੋਈ ਚੱਕਰ ਹੈਗਾ।
ਤਿੰਨ ਸੌ ਗ੍ਰਾਮ ਫਿਰ ਘਟਾਉਣਾ, ਯਾਨੀ ਕਿ ਹੋਰ ਘਟਾਉਣਾ
ਜਿਵੇਂ
ਲੈ ਵਾਧੂ ਆ ਤਾਂ ਠੀਕ ਆ ਹੁਣ।
ਨਾ।
ਕਿੰਨਾ ਚਾਹੀਦਾ ਹਾਈਟ ਵੇਟ?
ਮੈਨੂੰ ਆਪਣਾ ਵਜਨ ਇਕਵੰਜਾ ਬਵੰਜਾ ਕੁ ਚਾਹੀਦਾ।
ਇੰਨਾ ਘੱਟ।
ਨਹੀਂ, ਮੈਂ ਹਾਈਟ ਕਿੰਨੀ ਹੈ?
ਮੈਂ ਤਾਂ ਕਹਿ ਰਹੀ ਚਾਲੀ ਸੀ
ਹਾਈਟ ਕਿੰਨੀ?
ਹਾਈਟ ਪੰਜ ਤਿੰਨ ਆ।
ਮੇਰੀ।
ਪੰਜ ਤਿੰਨ ਆ।
ਤੇ ਨਾ ਜਿਹੜੇ ਮੈਨੂੰ ਮਤਲਬ ਫੋਨ ਕਰਦੇ ਨੇ ਹਨਾ,
ਛਪੰਜਾ ਕਿਲੋ weight ਚਾਹੀਦਾ ਤੇਰੇ ਤਾਂ ਬਸ ਠੀਕ ਆ, ਕਿਲੋ ਕਿਤੇ ਪੈ ਜਾਣਾ ਫਰਕ ਕਿਲੋ ਹਾਈਟ ਦੇ ਹਿਸਾਬ ਨਾਲ ਤਾਂ ਛਪੰਜਾ ਕਿਲੋ weight ਚਾਹੀਦਾ।
ਹਾਂ, ਹਾਈਟ ਦੇ ਹਿਸਾਬ ਨਾਲ ਤਾਂ ਠੀਕ ਆ।
ਠੀਕ ਹੈ, ਤੇ ਮੈਨੂੰ ਕ- ਬਹੁਤ ਸਾਰੇ ਫੋਨ ਕਰਦੇ ਨੇ ਵੀ ਜਿਨ੍ਹਾਂ ਦੀ ਤੁਸੀਂ ਵੀਡੀਓ ਪਾਈ ਤੀ ਵੀ ਹਨਾ, ਉਹਨਾਂ ਬਾਰੇ ਸਾਨੂੰ ਦੱਸ ਦਿਓ ਵੀ ਉਹ ਦਵਾ ਦਵਾਈਆਂ ਜਿਹੜੀ ਉਹ ਹਰਬਲ ਦਵਾਈਆਂ ਦਿੰਦੇ ਆ।
ਹਨਾ। ਵੀ ਮੈਂ ਇਹਨਾਂ ਦਾ ਨੰਬਰ ਫੇਰ ਦੁਬਾਰਾ ਪਾ ਦੂੰਗੀ, ਪਲੀਜ਼ ਇਹਨਾਂ ਨਾਲ ਗੱਲ ਕਰ ਲਿਓ, ਕਿਉਂਕਿ ਮੈਨੂੰ ਇੰਨਾ ਇਹਦੇ ਬਾਰੇ ਪਤਾ ਨਹੀਂ ਹਨਾ।
ਪਤਾ ਨੀ ਹੈਗਾ, ਹਾਂ।
ਵੀ ਬਾਕੀ ਜਿਹੜੇ ਨੇੜੇ ਤੇੜੇ ਰਹਿੰਦੇ ਆ, ਕਹਿੰਦੇ ਵੀ ਅਸੀਂ ਨੇੜੇ ਰਹਿੰਦੇ ਆ, ਵੀ ਅਸੀਂ ਕੋਈ ਕਹਿੰਦਾ ਮੈਂ ਪਤਲੇ ਹੋਣ ਦੀ ਦਵਾਈ ਅੰਮ੍ਰਿਤਸਰ ਤੋਂ ਲੈ ਰਹੇ ਆ, ਕੋਈ ਕਿਤੇ ਤੇ ਲੈ ਰਹੇ ਆ। ਮੈਂ ਕਿਹਾ ਵੀ ਤੁਸੀਂ ਇੱਕ ਵਾਰ ਇਹਨਾਂ ਦੇ ਘਰੇ ਆਓ, ਪਤਾ ਕਰੋ ਸਾਰਾ ਕੁਝ ਹਨਾ।
ਪਤਾ ਕੀ ਹੈ, ਇਹ ਸਿਰਫ ਨਹੀਂ, ਇਹ ਸਿਰਫ weight ਘਟਾਉਣ ਵਧਾਉਣ ਵਾਸਤੇ ਨਹੀਂ ਹੁੰਦੇ ਹੈਗੇ।
ਹਾਂ, ਮੈਂ
ਹੂੰ।
ਪ੍ਰੋਡਕਟ ਤਾਂ ਕਿਤੋਂ ਵੀ ਮਿਲ ਜਾਂਦਾ, ਕੋਈ ਵੀ ਖਾ ਸਕਦਾ ਹਨਾ।
ਸਾਰਾ ਦੱਸਿਆ।
ਇਹ ਇੱਕ ਸਿਸਟਮ ਹੈ ਜਿਹਦੇ ਵਿੱਚ ਰਹਿ ਕੇ ਜੇ ਤੁਸੀਂ ਉਹ ਗੱਲਾਂ ਨੂੰ ਸੁਣ ਕੇ ਅਪਲਾਈ ਕਰਕੇ ਉਹ ਚੀਜ਼ ਨੂੰ ਯੂਜ਼ ਕਰਦੇ ਆ, ਫਿਰ ਉਹਦਾ ਰਿਜ਼ਲਟ ਸੌ ਪਰਸੈਂਟ ਆ।
ਹਾਂ
ਫਿਰ ਤੁਹਾਡੀ ਹਰ ਇੱਕ ਚੀਜ਼ ਕਿਉਰ ਹੋ ਗਈ, ਤੁਹਾਨੂੰ ਕੋਈ ਦੇਰ ਤੋਂ ਕੋਈ ਮੈਡੀਸਨ ਚੱਲ ਰਹੀ ਉਹ ਵੀ ਛੁੱਟ ਜਾਂਦੀ, ਕਿਉਂਕਿ ਜੇ ਸਰੀਰ 'ਚ ਵਧੀਆ ਚੀਜ਼ ਜਾਣ ਲੱਗ ਜਾਂਦੀ ਹੈ, ਉਹ ਆਪਣੇ ਆਪੇ ਕਿਉਰ ਕਰ ਲੈਂਦਾ ਸਾਰੇ ਕੁਛ ਨੂੰ।
ਹਾਂ। ਤੇ ਬਾਕੀ ਜਿਹੜਾ ਇਹਨਾਂ ਦੀ ਪਹਿਲਾਂ ਫੋਟੋ ਦੇਖੀ ਤੀ ਜਿਹੜੀ ਮੈਂ ਲਾਈ ਤੀ ਥੰਬਨੇਲ ਤੇ, ਤੁਹਾਡਾ ਉਸ ਟਾਈਮ weight ਕਿੰਨਾ ਤਾ?
ਮੇਰਾ ਨਾਈਨਟੀ ਟੂ,
ਬਾਨਵੇਂ weight ਤਾ।
ਹੁਣ ਸਤਵੰਜਾ।
ਮੈਂ ਬਸ ਥੋੜਾ ਜਿਹਾ ਸੱਤ ਕਿੱਲੋ ਵਧਾਤਾ ਤਾ, ਮੈਨੂੰ ਪਤਾ ਨਹੀਂ ਤਾ ਨਾ, ਫਿਰ ਮੈਨੂੰ ਕੁਆਂਟਲ ਦੇ ਨੇੜੇ ਪਹੁੰਚਾ ਤਾ।
ਜ਼ਿਆਦਾ ਵੀ ਜ਼ਿਆਦਾ।
ਤੇ ਹੁਣ ਆ ਉਹ ਵੀ ਉਹ ਦੇਖਿਓ, ਮੈਂ ਫੇਰ ਦੁਬਾਰਾ ਹਨਾ ਵੀਡੀਓ ਥੰਬਨੇਲ ਤੇ ਲਾ ਦੂੰਗੀ ਨਾ, ਸੌਰੀ ਫੋਟੋ ਲਾ ਦੂੰਗੀ, ਤੇ ਅੱਜ ਦਾ weight ਦੇਖੋ। ਤਾਂ ਹੀ ਸਾਰੇ ਕਹਿ ਰਹੇ ਆ ਵੀ ਪੁੱਛਿਆ ਸਾਰਿਆਂ ਨੇ ਵੀ ਉਹਨਾਂ ਦਾ ਉਸ ਟਾਈਮ ਦਾ weight ਕਿੰਨਾ ਹੈ, ਅੱਜ ਉਹ ਪਤਲੇ ਪਏ ਨੇ
ਨਹੀਂ, ਵੇਟ ਉਸ ਟਾਈਮ ਦਾ ਨਾਈਨਟੀ,
ਹਾਂ
ਹਨਾ।
ਮੇਰਾ ਪੈਂਤੀ ਕਿਲੋ weight loss ਹੋ ਗਿਆ। ਫਿਰ ਕੋਈ ਪ੍ਰੋਬਲਮ ਵੀ ਨਹੀਂ ਹੈਗੀ, ਐਵੇਂ ਨਹੀਂ ਹੈਗਾ ਵੀ weight ਘੱਟ ਗਿਆ, ਸਕਿਨ ਲਟਕ ਗਈ ਜਾਂ ਕੋਈ ਵੀ ਇਸ਼ੂ ਆ ਗਿਆ,
ਹਾਂ
ਹਾਂ ਹਾਂ।
ਹਾਂ।
ਮੈਨੂੰ ਤਾਂ ਕੋਈ ਨਹੀਂ ਆਇਆ। ਪਹਿਲਾਂ ਮੈਂ ਪਹਿਲਾਂ ਮੈਂ ਵੀ ਆਹ ਪ੍ਰੋਡਕਟ ਯੂਜ਼ ਕਰੇ ਤੇ ਦੋ ਹਜ਼ਾਰ ਸੋਲਾਂ 'ਚ, ਜਦ ਤਾਂ ਨੌਲੇਜ ਨਹੀਂ ਤੀ, ਪਤਾ ਨਹੀਂ ਤਾਂ ਹੈਗਾ, ਜਿਵੇਂ ਉਹਨਾਂ ਨੂੰ ਦੱਸਤਾ ਫਿਰ ਉਹਨੂੰ ਵੀਕਨੈਸ ਹੋਣ ਲੱਗੀ ਤੀ ਬਹੁਤ ਜ਼ਿਆਦਾ ਨਾ, ਜਿਵੇਂ ਬੀ ਪੀ ਘੱਟ ਗਿਆ ਐਵੇਂ। ਹੁਣ ਹੁਣ ਆਪਾਂ ਪੂਰੀ ਨੌਲੇਜ ਨਾਲ ਰੋਜ਼ ਕਲਾਸ ਲਾ ਕੇ ਉਹ ਹਿਸਾਬ ਨਾਲ ਲੈਂਦੇ ਹਾਂ ਨਾ। ਹੁਣ ਪਤਾ ਵੀ ਸਰੀਰ ਕਿੱਦਾਂ ਸੈੱਟ ਕਰਨਾ।
ਦੋ ਤਿੰਨ ਜਣਿਆਂ ਤੇ ਮੇਰੇ ਤੇ ਨੰਬਰ ਤੁਹਾਡੇ ਬਾਰੇ ਪਤਾ ਕਰਨ ਲਈ ਲਿਆ ਸੀਗਾ, ਤੇ ਬਾਕੀ ਹੁਣ ਮੈਂ ਇਹਨਾਂ ਦਾ ਨੰਬਰ ਫੇਰ ਦੁਬਾਰਾ ਦੇ ਦੂੰਗੀ, ਤੁਸੀਂ ਇਹਨਾਂ ਨਾਲ ਹੀ ਜੋ ਗੱਲ ਕਰਨੀ ਇਹਨਾਂ ਨਾਲ ਕਰਿਆ ਕਰੋ।
ਕੋਈ ਗੱਲ ਹਾਂ, ਉਹਦਾ ਫਿਰ ਇੱਦਾਂ ਨਹੀਂ ਨਾ, ਪਹਿਲਾਂ ਆਪਾਂ ਪੂਰਾ ਸਕੈਨ ਕਰਦੇ ਫਿਰ ਪਤਾ ਲੱਗਦਾ ਕਿਹਦੇ ਸਰੀਰ ਨੂੰ ਕੀ ਪ੍ਰੋਬਲਮ ਆ, ਉਹਨੂੰ ਕੀ ਪ੍ਰੋਡਕਟ ਲੱਗਣਾ, ਉਹ ਹਿਸਾਬ ਨਾਲ ਹਰ ਇੱਕ ਦੀ ਡਾਈਟ ਅਲੱਗ ਢੰਗ ਨਾਲ ਬਣਦੀ ਹੈ, ਸੇਮ ਨਹੀਂ ਹੁੰਦੀ।
ਹਾਂ ਹਾਂ, ਉਹ ਤੇ ਬਾਅਦ ਹਾਂ ਇੱਕ ਚਾਹੇ ਇੱਕ ਮਹੀਨਾ ਖਾਓ, ਕੋਈ ਕਹਿੰਦਾ ਕਿੰਨਾ ਚਿਰ ਖਾਣੀ ਪੈਂਦੀ ਹੈ, ਇੱਕ ਮਹੀਨੇ ਉਹ ਤੁਹਾਡੀ ਮਰਜ਼ੀ ਹੁੰਦੀ ਹੈ। ਫਿਰ ਉਹ ਤੋਂ ਬਾਅਦ weight ਕੰਟਰੋਲ 'ਚ, ਹਾਂ ਜਦੋਂ ਰਿਜ਼ਲਟ ਆ ਜਾਂਦਾ ਉਹ ਤੋਂ ਬਾਅਦ ਕੰਟਰੋਲ ਕਰਨਾ ਉਹ ਤਾਂ ਆਪਣੇ ਹੱਥ।
ਹਾਂ, ਵੀ ਉਹ ਰਿਜ਼ਲਟ ਜਦੋਂ ਆਉਂਦਾ ਬੰਦੇ ਨੂੰ ਪਤਾ ਚੱਲ ਜਾਂਦਾ ਆਪਣੇ ਆਪ।
ਮੈਂ ਨਾ ਹੁਣ ਬਾਹਰ ਤੋਂ ਫੜੀ,
ਨਰੇਗਾ ਵਾਲੇ ਲੱਗ ਗਿਆ ਆਪਣੇ।
ਹਾਂ ਸਾਹਮਣੇ ਲੱਗੇ ਹੋਏ ਨੇ। ਮੈਂ ਦਸ ਕੁ ਵੱਡੀਆਂ ਵੱਡੀਆਂ ਤੋੜ ਲਾਂ, ਵੱਡੀਆਂ ਵੱਡੀਆਂ, ਕਿਉਂਕਿ ਨਾ ਵੱਡੀਆਂ ਵੱਡੀਆਂ ਚਾਹੀਦੀਆਂ ਨੇ ਮੈਨੂੰ, ਜਿਹੜੀ ਮੈਂ ਉਹ ਬਣਾਉਣੀ ਹੈ ਮਿਰਚਾਂ ਦੀ ਰੈਸਪੀ।
ਵੱਡੀਆਂ ਵੱਡੀਆਂ ਖਾਇਓ ਵੀ ਫਿਰ।
ਦਹੀਂ ਦਹੀਂ ਚਿਲੀ ਪਤਾ ਨਹੀਂ ਕੀ ਕਹਿੰਦੇ ਨੇ ਉਹਨੂੰ, ਹੈ ਚਿਲੀ ਦਹੀਂ ਪਤਾ ਨਹੀਂ ਕੀ ਕਹਿੰਦੇ ਨੇ, ਦਹੀਂ ਮਿਰਚੀ, ਦਹੀਂ ਮਿਰਚੀ ਕਹਿੰਦੇ ਆ।
ਇੱਕ ਖਾ ਕੇ ਦੇਖੋ ਪਹਿਲਾਂ, ਇੱਕ ਖਾ ਕੇ ਦੇਖੋ। ਉਹ ਹੈ ਖਾ ਕੇ ਦੇਖੋ ਜਿਵੇਂ ਬੀਬੀ ਟੇਸਟ, ਬੀਬੀ ਜਿਵੇਂ ਟੇਸਟ ਨਹੀਂ ਕਰਦੀ ਹੁੰਦੀ, ਫਿਰ ਲੈ ਕੇ ਆਂਦੀ ਹੁੰਦੀ ਆ,
ਮੈਂ ਹੂੰ ਹੂੰ
ਤੇ ਉਵੇਂ ਖਾ ਕੇ ਦੇਖੋ। ਕਿੰਨੀ ਸ਼ਾਂਤੀ ਪਈ ਉਰੇ।
ਹਾਂ, ਮੈਂ ਬਸ ਥੋੜੀਆਂ ਹੀ ਲਊਂਗੀ, ਦਸ ਕੁ ਮਿਰਚਾਂ, ਕਿਉਂਕਿ ਇੰਨੀ ਨਾ ਸਬਜ਼ੀ ਇਹ ਮਿਰਚਾਂ ਏ ਖਾਣੀ ਨਹੀਂ ਹੈਗੀ ਕਿਸੇ ਨੇ ਵੀ, ਹਨਾ। ਫਿਰ ਜਿਹੜੀ ਉੱਪਰ ਤੇ ਜਦ ਉਲਟੀ ਸਿੱਧੀ ਕੋਈ ਚੀਜ਼ ਬਣਦੀ ਹੈ ਨਾ, ਕੋਈ ਖਾਂਦਾ ਨਹੀਂ, ਪਰ ਮੈਨੂੰ ਮਿਰਚਾਂ ਬਹੁਤ ਪਸੰਦ ਹੈ।
ਹੂੰ, ਤੁਸੀਂ ਉਹ ਖਾਓਗੇ ਮਤਲਬ।
ਥੋੜੀ ਜਿਹੀ ਤੂੰ ਵੀ ਖਾ ਲਈ।
ਟੇਸਟ ਦੇਖੂੰਗੀ ਹਾਂ, ਪਰ ਮੈਂ ਮਿਰਚਾਂ ਘੱਟ ਖਾਂਦੀ ਹਾਂ।
ਬਹੁਤ ਹੈ ਨਾ, ਦਸ ਕੁ ਮਿਰਚ ਕਿਸੇ ਨੇ ਖਾਣੀ ਨਹੀਂ, ਬਸ ਥੋੜੀ ਜਿਹੀ ਬਣਾਉਣੀ ਆ, ਉਹ ਵੀ ਖਾ ਕੇ ਦੇਖਣੀ ਆ, ਕਿਉਂਕਿ ਨਾ ਅਸੀਂ ਮੈਂ ਉਹ ਚ ਫੋਨ ਤੇ ਬਹੁਤ ਦੇਖਦੀ ਹੁੰਨੀ ਆ ਵੀ ਫਿਰ ਮੈਂ ਸੋਚਿਆ ਵੀ ਮੈਂ ਵੀ ਬਣਾ ਕੇ ਦੇਖੂੰਗੀ ਵੀ ਅੱਜ ਹਰਪ੍ਰੀਤ ਉਹਨਾਂ ਦੇ ਮਿਰਚਾਂ ਤੋੜ ਕੇ ਲਿਆਉਂਗੀ ਵੱਡੀਆਂ ਵੱਡੀਆਂ, ਕਿਉਂਕਿ ਮੇਰੇ ਦਹੀਂ ਮਿਰਚੀ ਤੇਰੀ ਸਬਜ਼ੀ ਤਾਂ ਬਹੁਤ ਸਵਾਦ ਸੀ ਕੱਲ੍ਹ ਜਿਹੜੀ ਦਮ ਆਲੂ ਦੀ ਤੀ, ਪਰ ਮੈਂ ਆਲੂ ਨਹੀਂ ਖਾਣੇ ਤੇ ਇੱਕ ਤੇਲ ਜ਼ਿਆਦਾ ਪਿਆ ਹੋਇਆ।
ਬਹੁਤ ਨੇ ਫਿਰ, ਹੋਰ ਤਾਂ ਕਿਸੇ ਨੇ ਖਾਣੀ ਵੀ ਨੀ ਹੈਗੀ। ਹਾਂ। ਹਾਂ, ਉਹ ਚ ਫਿਰ ਇਹੀ ਪੈਂਦਾ ਨਾ ਤਿਰ ਉਹ ਕੀ ਕਹਿੰਦੇ ਨੇ, ਤਿਰਮਲਾ ਦਾ ਨੀ ਹੁੰਦਾ।
ਤੇ ਕੜੀ ਪੱਤਾ ਵੀ ਲੈ ਕੇ ਜਾਣਾ ਸੀ, ਕੜੀ ਪੱਤਾ ਸਾਡਾ ਪੇੜ ਗਿਰਿਆ ਪਿਆ ਏ, ਕੋਈ ਨਾ ਦੁਬਾਰੇ ਆ ਜਾਊਗਾ, ਨਵਾਂ ਆ ਜਾਊਗਾ।
ਟੁ ਟੁੱਟੇ ਹੋਏ ਤੇ ਲੈ ਲੈਂਦੇ ਆ।
ਲੋ ਜੀ, ਸਮਾਨ ਮੈਂ ਸਾਰਾ ਚੱਕ ਲਿਆਈ ਨਾ, ਮਿਰਚਾਂ ਭੁੱਲ ਆਈ। ਹੁਣ ਪਹਿਲਾਂ ਅੱਗ ਬਾਲਦਾ, ਪਹਿਲਾਂ ਮੈਂ ਅੰਦਰਲੇ ਚੁੱਲ੍ਹੇ ਤੇ ਚੱਲੀ ਤੇ ਅੱਗ ਬਾਲਣ, ਹੁਣ ਮੈਂ ਬਾਹਰ ਲੱਗੀ ਕਿਉਂਕਿ ਵੱਡੇ ਕੱਖ ਨਹੀਂ ਆ, ਦੂਜੇ ਆ ਨਾ ਕਈ ਵਾਰ ਫਿਰ ਉਹ ਜਿਹੜੇ ਵੱਡੇ ਚਰੀ ਹੁੰਦੀ ਹੈ, ਚਰੀ ਹੈ, ਚਰੀ ਮੱਕੀ ਕਿਹਦੀ ਚਰੀ ਆ ਉਹ?
ਛੋਟੇ ਨੇ। ਉਰੇ ਤੱਕ ਆ ਜਾਂਦੇ ਆ। ਚਰੀ ਚਰੀ।
ਚਰੀ ਚਰੀ ਉਰੇ ਤੱਕ ਹੁੰਦੀ ਹੈ।
ਜ਼ਿਆਦਾ ਵੱਡੀ ਹੁੰਦੀ ਆ ਨਾ ਉਹ।
ਹੋਰ ਫਿਰ ਉਰੇ ਤੱਕ ਆ ਜਾਂਦੀ ਹੈ, ਫਿਰ ਉਰੇ ਤਾਂ ਕਰਕੇ ਕਈ ਵਾਰ ਫਿਰ ਵੀਡੀਓ ਫਿਰ ਉਹ ਅੰਦਰ ਧਰ ਲੈਂਦੇ ਆ ਦਾਲ ਸਬਜ਼ੀ ਦਾ। ਊਂ ਤਾਂ ਬਾਹਰੇ ਰੋਟੀ ਪਾਣੀ ਬਾਹਰੇ ਹੀ ਬਾਹਰਲੇ ਚੁੱਲ੍ਹੇ ਤੇ ਬਣਾ ਕੇ ਖੁਸ਼ ਆ, ਕਿਉਂਕਿ ਅੰਦਰ ਬਣਦੀ ਨਹੀਂ, ਧੂੰਆਂ ਵੀ ਲੱਗਦਾ, ਉਹ ਨਾ ਪਤਾ ਨਹੀਂ ਚੁੱਲ੍ਹਾ ਹੋਰ ਤਰ੍ਹਾਂ ਦਾ ਛੋਟਾ ਜਿਹਾ ਉਹਦਾ, ਇਸ ਕਰਕੇ ਫਿਰ ਮੇਰੇ ਤੋਂ ਰੋਟੀ ਰੜਦੀ ਨਹੀਂ ਅੰਦਰ, ਜਗ੍ਹਾ ਘੱਟ ਹੈ, ਰੜਦੀ ਨਹੀਂ ਹੈਗੀ।
ਅੰਦਰ ਧੂੰਆਂ ਲੱਗਦਾ। ਛੋਟਾ। ਜਗ੍ਹਾ ਘੱਟ ਆ ਜਗ੍ਹਾ। ਹੂੰ।
ਉਹ ਦਾਲ ਸਬਜ਼ੀ ਤਾਂ ਬਣ ਜਾਂਦੀ ਆ, ਕਿਉਂਕਿ ਉਹ ਤਾਂ ਬਸ ਗੋਹੇ ਲਾਈ ਜਾਣੇ, ਉਹ ਕੀ ਕਰਨਾ ਨਾ।
ਹਾਂ ਹਾਂ ਹਾਂ।
ਜਿਹੜੀ ਰੋਟੀ ਜਦ ਰੋਟੀ ਬਣਾਉਂਦੇ ਆ ਹਨਾ, ਉਹ ਇੱਕ ਘਰ ਜਿਹਾ ਨਹੀਂ ਬਣਾਉਂਦੇ, ਉਹ ਨਹੀਂ ਉੱਥੇ ਬਣਦਾ, ਉੱਥੇ ਨਹੀਂ ਬਣਦਾ।
ਪੈ ਜਾਂਦਾ।
ਲੋ ਜੀ, ਮੈਂ ਮਿਰਚਾਂ ਚੱਕ ਲਿਆਈ, ਥੋੜਾ ਜਿਹਾ ਨੇੜੇ ਆ ਜਾ, ਇੱਥੇ ਬਹਿ ਜਾ। ਮਿਰਚਾਂ ਮੈਂ ਚੱਕ ਲਿਆਈ, ਮਿਰਚਾਂ ਦੇਖੋ ਉਹਨਾਂ ਦੀਆਂ ਵੱਡੀਆਂ ਵੱਡੀਆਂ ਨੇ, ਸਾਡੀਆਂ ਤਾਂ ਇੰਨੀਆਂ ਇੰਨੀਆਂ ਨੇ ਸਾਈਜ਼, ਉਹ ਵੀ ਬਸ ਹੈਗੀਆਂ ਪਤਾ ਨਹੀਂ ਨਾ ਮਾਤਰ ਜੀਆਂ ਹੀ ਹੈ, ਨਹੀਂ ਘੱਟ ਨੇ।
ਪਿਚਕਰੀਆਂ ਤਾਂ ਘੱਟ ਨੇ।
ਹੁਣ ਇਹ ਪਤਾ ਨਹੀਂ ਮੈਨੂੰ ਲੱਗ ਨਹੀਂ ਰਿਹਾ ਵੀ ਇੰਨੀਆਂ ਕੌੜੀਆਂ ਹੋਣਗੀਆਂ, ਕਿਉਂਕਿ ਹੱਥਾਂ ਤੇ ਜਲਨ ਜੀ ਨਹੀਂ ਹੋ ਰਹੀ।
ਖੁਸ਼ਬੂ ਮਿਰਚ ਦੀ ਜਿਹੜੀ ਧਾਨ ਚ ਚੜ ਜਾਂਦੀ ਆ, ਉਹ ਕੌੜੀ ਹੁੰਦੀ ਆ।
ਹਾਂ, ਤਾਂ ਹੀ ਮੈਂ ਲੈ ਕੇ ਵੀ ਤਾਂ ਹੀ ਆਈ ਆ ਵੀ ਚੱਲ ਜੇ ਕੌੜੀ ਘੱਟ ਹੋਈ ਤਾਂ ਵੀ ਠੀਕ ਆ, ਕਿਉਂਕਿ ਆਪਣੀਆਂ ਤਾਂ ਬਹੁਤ ਕੌੜੀਆਂ ਨਾਲ ਤਾਂ ਹੱਥ ਹੀ ਨਹੀਂ ਲੱਗਦਾ, ਪੱਤਿਆਂ 'ਚ ਵੀ ਘੁਸ ਜੋ ਤਾਂ ਵੀ ਪੱਤੇ ਵੀ ਉਹਨਾਂ ਦੇ ਅੱਗ ਲਾ ਦਿੰਦੇ ਨੇ ਹੱਥਾਂ 'ਤੇ।
ਆਪਣੀਆਂ ਜ਼ਿਆਦਾ ਕੌੜੀਆਂ ਨੇ। ਜਲਾ ਬਾਹਾਂ ਨੂੰ ਲੜਨ ਲੱਗ ਜਾਂਦੇ ਨੇ।
ਹੋਰ ਤੇ ਮਿਰਚਾਂ ਨਾ ਮੈਂ ਧੋ ਲਈਆਂ। ਦਹੀਂ ਮਿਰਚੀ ਬਣਾਉਣ ਲਈ ਸਭ ਤੋਂ ਪਹਿਲਾਂ ਨਾ ਜਿਹੜੀਆਂ ਮਿਰਚਾਂ ਧੋ ਕੇ ਆ ਹਰੇ ਹਰੇ ਕੱਟ ਲਾ ਨਾ, ਸੌਰੀ ਕੱਟ, ਹਰੀਆਂ ਮਿਰਚਾਂ ਨੂੰ ਕੱਟ ਲਾ ਦੇਣੇ ਆ।
ਹਰੇ ਹਰੇ।
ਚੀਰ ਕੇ ਵੀ ਬਣਾ ਸਕਦੇ ਆ, ਜ਼ਰੂਰੀ ਨਹੀਂ ਆ ਵੀ ਕੱਟ ਲਾਉਣੇ ਆ, ਚੀਰ ਕੇ ਵੀ ਬਣਾ ਸਕਦੇ ਆ।
ਚੀਰ ਕੇ।
ਹੁਣ ਮਿਰਚਾਂ ਲੱਗ ਗਈਆਂ ਤਿੜਕਣ। ਮੈਂ ਨਾ ਤੇਲ ਪਾ ਲਿਆ, ਹੁਣ ਤੇਲ ਲੱਗ ਰਿਹਾ ਜ਼ਿਆਦੇ ਹਨਾ,
ਜ਼ਿਆਦੇ ਆ।
ਤੇਲ ਜ਼ਿਆਦਾ ਲੱਗ ਰਿਹਾ
ਥੋੜਾ ਜਿਹਾ ਪੈਣਾ ਤਾਂ।
ਹੈ।
ਦਸ ਤਾਂ ਮਿਰਚਾਂ ਦੀਆਂ।
ਮਿਰਚਾਂ ਗਈਆਂ ਆਪਣੀਆਂ ਪੱਕ,
ਐਨੀ ਛੇਤੀ ਪੱਕੀ ਆ।
ਦੇਖ ਲੈ ਪੱਕ ਗਈਆਂ, ਛਾਲੇ ਜਿਹੇ ਨਿਕਲਿਆ ਇਹਨਾਂ ਪਰ।
ਮੈਂ ਤਾਂ ਦੂਰ ਖੜੀ ਅੱਜ, ਉਦਣ ਮੇਰੇ ਛੱਲਾ ਪਤਾ ਤਾ। ਚਲੋ ਪਾ ਦੋ।
ਤੇਲ ਜ਼ਿਆਦਾ ਮੈਂ ਇਹ ਇਹ ਚ ਕੱਢ ਨਾ ਲਵਾਂ ਹੈ।
ਠੰਡੀ ਚ ਪੈਣਾ ਤਾਂ ਠੰਡੇ ਚ। ਆ ਕਿੱਥੋਂ ਦੇਖੀ ਤੁਹਾਨੂੰ ਰੈਸਪੀ?
ਆ ਦੇਖੋ ਸਾਡਾ ਕਿਆ ਬਣ ਗਿਆ ਆ ਦੇਖ ਹੈ।
ਕਿੱਥੋਂ ਦੇਖੀ ਆ? ਕਿੱਥੋਂ ਦੇਖੀ ਆ?
ਇਹ ਮੈਂ ਜਿਹੜੇ ਆ ਸ਼ਾਰਟ ਜਿਹੇ ਵਾਇਰਲ ਹੁੰਦਾ ਹੈ,
ਲੈ ਉਹਨਾਂ ਤੇ ਯਕੀਨ ਨਹੀਂ।
ਫਿਰ ਟਰਾਈ ਕਰਕੇ ਦੇਖਣ ਚ ਦੱਸਣਾ ਤਾਂ ਪੈਂਦਾ ਨਾ ਸਾਰਿਆਂ ਨੂੰ ਵੀ ਤੁਸੀਂ ਨਾ ਭਾਈ ਟਰਾਈ ਕਰ ਲਿਓ, ਫਟ ਗਿਆ ਨਾ।
ਆ ਲੋ, ਦਿਖਾ ਦੋ ਹੁਣ। ਐ ਕਰੋ, ਮਿਰਚਾਂ ਮਿਰਚਾਂ ਕੱਢ ਕੇ।
ਮੈਂ ਜਿਹੜੀਆਂ ਮਿਰਚਾਂ ਮਿਰਚਾਂ ਆ ਕੱਢ ਲੈਣੀਆਂ ਤੇ ਜਿਹੜੀ ਰੈਸਪੀ ਹੋ ਗਈ ਉਹ ਸਾਡੀ ਹੋ ਗਈ ਬੇਕਾਰ। ਟਰਾਈ ਤੁਸੀਂ ਜ਼ਰੂਰ ਕਰ ਲਿਓ, ਪਰ ਮੇਰੇ ਵਾਂਗ ਨਾ ਕਰਿਓ, ਕਿਆ ਪਤਾ ਮੇਰੇ ਤੋਂ ਵਧੀਆ ਬਣਾਉਂਦੇ ਹੋ। ਮਿਰਚਾਂ ਦਾ ਨਿਕਲ ਗਿਆ ਜਲੂਸ,
ਮੈਂ ਤਾਂ ਦੇਖੀ ਨੀ ਕਦੇ ਰੈਸਪੀ ਯਾਰ, ਜੇ ਮੈਂ ਦੱਸ ਦਿੰਦੀ ਤੁਹਾਨੂੰ ਫਿਰ ਨਹੀਂ।
ਮਿਰਚਾਂ ਦਾ ਨਿਕਲ ਗਿਆ ਜਲੂਸ ਤੇ ਮਿਰਚਾਂ ਮਿਰਚਾਂ ਕੱਢ ਲਾਂਗੇ।
ਨਾ, ਉਹ ਤਾਂ ਠੀਕ ਵੀ ਲੱਗ ਰਹੀ ਆ।
ਹਾਂ, ਮੈਨੂੰ ਲੱਗਦਾ ਨਾ ਮੈਂ ਇੱਕ ਗਲਤੀ ਕੀਤੀ ਹੈ, ਦੇਖੀ ਏਦਾਂ ਨੂੰ ਦੱਸੀ ਮੈਂ ਏਦਾਂ ਨੂੰ, ਮੈਂ ਨਾ ਇੱਕ ਗਲਤੀ ਕੀਤੀ ਆ, ਪਤਾ ਕਿਹੜੀ?
ਹਾਂ
ਮੈਨੂੰ ਬਾਅਦ ਚ ਲੱਗਿਆ ਵਾ ਵੀ ਵੀ ਜ਼ਰੂਰ ਇਹ
ਹਾਂ ਜੇ ਮੈਂ ਰੈਸਪੀ ਮੈਨੂੰ ਪਤਾ ਹੁੰਦੀ, ਮੈਂ ਤੁਹਾਨੂੰ ਦੱਸ ਦਿੰਦੀ, ਮੈਂ ਕਦੇ ਦੇਖੀ ਨੀ ਆਹ।
ਦਹੀਂ ਚ ਮੈਂ ਥੋੜਾ ਜਿਹਾ ਦੁੱਧ ਪਾ ਲਿਆ,
ਹੈ ਤਾਂ ਪਟ ਗਿਆ।
ਮੈਨੂੰ ਲੱਗ ਰਿਹਾ ਸੀ ਤਾਂ ਹੀ ਫਟ ਗਿਆ ਇਹ।
ਪਤਲੀ ਕਰਨ ਵਾਸਤੇ ਉਹ ਤਾਂ ਦੇਖਿਆ, ਹੁਣ ਤਾਂ ਠੀਕ ਹੋ ਗਈ ਕੱਲੀ ਮਿ
ਨਹੀਂ, ਆ ਪਨੀਰ ਦਾ ਦੇਖ ਕਿਵੇਂ ਨਿਕਲ ਰਿਹਾ
ਆਹ ਕੱਲੀ ਮਿਰਚਾਂ ਦੀ ਹੋ ਗਈ, ਮੈਂ ਲੈ ਲੂੰਗੀ ਇਹਨੂੰ ਅਚਾਰ ਦੇ, ਆਪਾਂ ਅਚਾਰ ਸਮਝ ਕੇ ਖਾ ਲਾਂਗੇ।
ਅਚਾਰ ਮੰਗ। ਉਹ ਸੱਚ ਨਿੰਬੂ ਵੀ ਨਹੀਂ ਮੈਂ ਲਿਆਈ, ਨਿੰਬੂ ਵੀ ਪਾ ਸਕਦੇ ਆ ਆਪਾਂ ਇਹ 'ਚ ਇੱਕ। ਕੋਈ ਗੱਲ ਨਹੀਂ, ਅਸੀਂ ਅੰਦਰ ਜਾ ਕੇ ਨਿੰਬੂ ਪਾ ਲਾਂਗੇ, ਪਰ ਨਿੰਬੂ ਪਾ ਸਕਦੇ ਹੋ।
ਇਹਨੂੰ ਅਚਾਰ ਵਾਂਗੂ ਖਾ ਲਾਂਗੇ, ਸ਼ਾਮ ਨੂੰ ਦਾਲ ਆ, ਦਾਲ ਨਾਲ ਖਾ ਲਾਂਗੇ।
ਸਿਰਕਾ ਹੋਇਆ ਸੀ, ਪਰ ਆਹ ਜਿਹੜਾ ਤੇਲ ਹੈ ਹਨਾ, ਖਰਾਬ ਕਾਹਨੂੰ ਕਰਨਾ ਹੈ, ਪੁੰਨੀ ਨਾਲ ਪੁਣ ਕੇ ਆਪਾਂ ਇਹਦੇ ਚ ਕੱਢ ਲਾਂਗੇ। ਮਸਾਲਾ ਤਾਂ ਫਟ ਗਿਆ, ਨਹੀਂ ਦਹੀਂ ਚ ਪਾ ਲੈਂਦੇ, ਦੁੱਧ ਉਹ ਫਟ ਗਿਆ, ਮੈਂ ਵਿੱਚ ਦੁੱਧ ਪਾ ਲਿਆ, ਖਟਿਆਸ ਹੋ ਗਿਆ, ਫਟ ਗਿਆ।
ਖਟਿਆਸ ਹੋ ਗਈ। ਉਹ ਵੀ ਗਰਮ ਗਰਮ ਚ ਦਹੀਂ ਫਟ ਜਾਂਦੀ ਆ।
ਹਾਂ ਸਾ ਹਾਂ ਤੇ ਨਾ ਉਹ ਤੂੰ ਵੀ ਮੈਨੂੰ ਪੁੱਛ ਰਹੀ ਤੀ ਹਨਾ ਵੀ ਭੇੜੀਏ ਬਾਰੇ।
ਇਹ ਸ਼ਾਰਟ ਵਾਲੇ ਤਾਂ ਬਹੁਤ ਝੂਠ ਬੋਲਦੇ ਨੇ।
ਮੈਂ ਨਾ ਅੱਜ ਖਬਰਾਂ ਦੇਖੀਆਂ ਹੈ, ਯੂਪੀ ਚ ਭੇੜੀਏ ਆ ਗਏ
ਹੂੰ। ਹੈ ਆਪਣੇ ਉਰੇ ਉਹ ਫਿਰਦੇ ਨੇ, ਟਾਈਗਰ ਫਿਰਦੇ ਨੇ।
ਸਾਰੇ ਕਿਤੇ। ਆਪਣੇ ਪੰਜਾਬ 'ਚ ਚਿੱਤੇ ਫਿਰਦੇ ਨੇ ਤੇ ਯੂਪੀ 'ਚ ਭੇੜੀਏ ਫਿਰਦੇ ਨੇ, ਦਸ ਜਵਾਕ ਖਾ ਲਏ ਜਵਾਕਾਂ।
ਹਾਏ ਹਾਏ।
ਹਰ ਰੋ ਲੋਕ ਨਾ ਹੁਣ ਉਹ ਤਾਂ ਕਹਿੰਦੇ ਸਰਕਾਰ ਤਾਂ ਕੁਝ ਵੀ ਨਹੀਂ ਕਰ ਰਹੀ ਹੈਗੀ, ਉਹਨਾਂ ਦੇ ਹੱਥ 'ਚ ਜਾ ਰਹੇ ਲੋਕ ਦਿਨ ਰਾਤ ਡੰਡੇ ਲੈ ਲੈ, ਬੜੇ ਬੜੇ ਸੋਟੀਆਂ ਲੈ ਲੈ ਫਿਰ ਰਹੇ ਹੈ। ਇੱਕ ਬੱਚੇ ਨੂੰ ਖਾਣ ਲੱਗਿਆ ਤੇ ਉਹ ਮਾਂ ਭੇੜੀਏ ਨਾਲ ਲੜ ਕੇ ਆਪਣਾ ਜਵਾਕ ਬਚਾਇਆ ਉਹਨੇ।
ਹੈ।
ਹੋਰ ਜਵਾਕਾਂ ਨੂੰ ਖਾ ਰਿਹਾ, ਜਵਾਕਾਂ ਤੇ ਅਟੈਕ ਕਰ ਰਿਹਾ ਕਿ ਜਵਾਕ ਬਾਹਰ ਖੇਡਦੇ ਨੇ, ਵੱਡੇ ਤਾਂ ਡੰਡੇ ਛੋਟੇ ਹੁੰਦੇ ਨੇ, ਇੰਨੀ ਜਾਨ ਹੁੰਦੀ ਨਹੀਂ ਵਿਚਾਰਿਆਂ 'ਚ ਹਨਾ ਵੀ ਆਪਣੇ ਆਪ ਨੂੰ ਬਚਾ ਸਕਣ।
ਨਾਲੇ ਛੋਟੇ ਹੁੰਦੇ ਨੇ ਨਾ ਜਵਾਕ।
ਵੱਡੇ ਆ ਜਿਹੜੇ ਉਹ ਸਾਰੇ ਡੰਡੇ ਸੋਟੇ ਲਈ ਫਿਰ ਰਹੇ ਆ। ਹੁਣ ਕਹਿੰਦੇ ਲੋਕ ਆਪਣੀ ਰਖਵਾਲੀ ਆਪ ਕਰ ਰਹੇ ਆ ਦਿਨ ਰਾਤ।
ਹੈ।
ਭੇੜੀਏ ਹੋਰ ਭੇੜੀਏ ਆ ਗਏ, ਮੈਂ ਕਿਹਾ ਜਿਵੇਂ ਛੱਡੇ ਹੀ ਹੁੰਦੇ ਆ। ਪੰਜਾਬ 'ਚ ਚਿੱਟੇ ਆ ਗਏ।
ਯੂਪੀ ਚ ਭੇੜੀਏ ਆ ਗਏ।
ਯੂਪੀ 'ਚ ਭੇੜੀਏ ਆ ਗਏ, ਚਾਰੇ ਪਾਸੇ ਅਟੈਕ ਕਰ ਰਹੇ ਆ, ਪੂਰੇ ਕੁੱਤਿਆਂ ਨੂੰ ਖਾ ਰਹੇ ਆ ਉਹ, ਕੁੱਤੇ ਖਤਮ ਕਰ ਰਹੇ ਨੇ, ਅਵਾਰਾ ਕੁੱਤੇ ਖਤਮ ਕਰ ਰਹੇ, ਪਰ ਉਹ ਜਿਹੜੇ ਭੇੜੀਏ ਇਨਸਾਨਾਂ ਨੂੰ, ਬੱਚਿਆਂ ਨੂੰ ਖਾ ਰਹੇ ਵਿਚਾਰੇ, ਇੰਨਾ ਤਾਂ ਹੋਰ ਸਰਕਾਰ ਕਰਦੀ ਤਾਂ ਹੈ ਨਹੀਂ ਕੁਛ, ਉਹੀ ਬੋਲੀ ਜਾਂਦੀ ਹੈ, ਲੈ ਕੇ ਫੜ ਕੇ ਆ।
ਚੱਲ ਅਵਾਰਾ ਕੁੱਤੇ ਤਾਂ ਖਤਮ ਹੋਣਗੇ ਉਰੇ। ਉਹ ਜ਼ਿਆਦਾ ਔਖਾ, ਮਾਰਨੇ ਚਾਹੀਦੇ ਨੇ ਸਰਕਾਰ ਨੂੰ। ਆਹੋ।
ਫੜਨ ਵਾਲੀਆਂ ਖਬਰਾਂ ਵੀ ਝੂਠੀਆਂ ਏ ਸਾਰੀਆਂ।
ਆਹੋ, ਝੂਠੀਆਂ ਨੇ।
ਹੋਰ
ਤਾਂ ਹੀ ਤਾਂ ਉਦੋਂ ਮੈਂ ਪੂਰਾ ਨੀ ਲਿਖਿਆ ਵੀ ਚਿੱਤਾ ਫੜਿਆ ਗਿਆ, ਮੈਂ ਲਿਖਿਆ ਝੂਠ ਸੱਚ ਹੈ ਕਿ ਝੂਠ ਆ।
ਸੱਚ ਹੈ ਜਾਂ ਝੂਠ ਹੈ ਕੁਛ ਪਤਾ ਨਹੀਂ ਹੈਗਾ।
ਕੁਛ ਪਤਾ ਨੀ ਹੈਗਾ।
ਉਹ ਤਾਂ ਆਪਾਂ ਨੂੰ ਐ ਜੇ ਆਪਾਂ ਨੂੰ ਕੋਈ ਵੀਡੀਓ ਭੇਜ ਦਿੰਦਾ, ਆਪਾਂ ਨੂੰ ਲੱਗਦਾ ਵੀ ਫੜ ਹੋ ਗਿਆ ਹਨਾ।
ਫੜ ਲਿਆ।
ਆਪਾਂ ਨੂੰ ਕੀ ਪਤਾ ਵੀ ਫੜ ਹੋ ਗਿਆ, ਫੜਿਆ ਫੁੜਿਆ ਤਾਂ ਕੋਈ ਵੀ ਨਹੀਂ ਹੈ ਲੱਗਦਾ, ਕਿਉਂਕਿ ਹਰ ਕੋਈ ਕਮੈਂਟ ਕਰਕੇ ਤਾਂ ਕਹਿੰਦਾ ਵੀ ਸਾਡੇ ਵੱਲ ਹੈ, ਸਾਡੇ ਵੱਲ ਹੈ, ਪਤਾ ਨਹੀਂ ਕਿੱਥੇ ਕਿੱਥੇ ਫਿਰ ਰਹੇ ਹੈ।
ਸਾਡੇ ਵੱਲ ਹਾਂ। ਐਵੇਂ ਦੀ ਫੇਰ ਅਸੀਂ ਝੂਠਾ ਬਲੋਗ ਪਾਉਂਦੇ ਵੀ ਨੀ ਹੈਗੇ।
ਨਾ ਪਾਉਂਦੇ ਨਹੀਂ ਹੈਗੇ।
ਹਾਂ।
ਹਾਂ ਚਲ ਤੇਲ ਨੇ ਕੱਢ ਰੱਖਿਆ ਜਲੂਸ ਤੇ ਮੈਂ ਖਾ ਰਹੀ ਹਾਂ ਇੱਧਰ ਪਕੌੜੀਆਂ। ਪਕੌੜੀਆਂ ਹੀ ਸਮਝੋ, ਪਕੌੜੀਆਂ ਵਾਂਗੇ ਹੋ ਗਿਆ ਆ, ਇੰਨੀ ਵਧੀਆ ਬਣੀ ਹੈ, ਬਹੁਤ ਜ਼ਿਆਦਾ ਵਧੀਆ ਬਣੀ ਹੈ, ਬਹੁਤ ਟੇਸਟੀ ਲੱਗ ਰਹੀ ਹੈ। ਵਿੱਚ ਦੂਜੀਆਂ ਨਮਕੀਨਾਂ ਪੈ ਗਈਆਂ, ਬਹੁਤ ਸਵਾਦ ਲੱਗ ਰਹੀ ਹੈ। ਤੇ ਹੁਣ ਮੈਂ ਇਹਦੇ 'ਚ ਪਾਉਂਗੀ ਸੌਸ, ਸੌਸ ਤੇ ਬਿਨਾਂ
ਖੋਲ ਤਾਂ ਲਓ ਇਹਨੂੰ।
ਉਹ ਹਾਂ ਸੱਚ ਟੁੱਟ ਕੇ ਗਿਰ ਗਈ।
ਅਬੂ ਆ ਜਾ ਓਏ।
ਸੌਸ ਪਾਏ ਤੋਂ ਬਿਨਾਂ ਕੋਈ ਮਜ਼ਾ ਨਹੀਂ ਆਉਂਦਾ।
ਫੇਰ ਆ ਹੁਣ ਡਾਈਟਿੰਗ ਕਿੱਥੇ ਗਈ?
ਡਾਈਟਿੰਗ ਸਹੀ ਗੱਲ ਆ, ਮੈਂ ਕਰ ਨਹੀਂ ਸਕਦੀ।
ਡਾਈਟਿੰਗ ਕਿੱਥੇ ਗਈ?
ਨਾ ਕਰਦੀ ਹੈਗੀ ਆ ਮੈਂ।
ਹੈ।
ਸ਼ਾਮ ਨੂੰ ਰੋਟੀ ਜਮੇ ਹੀ ਛੱਡਤੀ, ਹੁਣ ਸਾਰਿਆਂ ਨੂੰ ਵੀਡੀਓ 'ਚ ਵੀ ਦੇਖਦੇ ਮੈਨੂੰ ਅੱਧੀ ਰੋਟੀ ਤਾਂ ਹੈ ਤੀ ਕੱਲ ਮੇਰੀ।
ਆਹੋ, ਚਲ ਆਹੀ ਡਾਈਟਿੰਗ ਹੀ ਆ।
ਹੋਰ ਕੜੀ 'ਚ ਫੈਟ ਹੁੰਦਾ ਨਹੀਂ, ਕੜੀ ਕੌਲੀ ਭਰ ਕੇ ਖਾ ਲਈ ਮੈਂ।
ਹਾਂ, ਕੜੀ ਵੀ ਖਾਣਾ।
ਜਿਹੜਾ ਡਾਈਟਿੰਗ ਦਾ ਸਮਾਨ ਲਿਆਂਦਾ ਪਿਆ ਉਹ ਖਾਂਦੇ ਆ।
ਜਦੀ ਗਈ।
ਮੇਰੀ ਟਿਊਸ਼ਨ ਵਾਲੀ ਮੈਮ ਵੀ ਆ ਉਧਰ ਹੈ।
ਤੇਰੀ ਭਗਵਤ ਪੂਰਨ ਕੀਓ, ਰਘੁਵਰ ਸਖਾ ਸੰਗ। ਸਾਧੂ ਸਾਧ ਜਾਣੋ ਨਹੀਂ, ਬਾਦ ਸਵਾਦ ਨਿਵਾਰਾ। ਗ੍ਰੰਥ ਸਕਲ ਪੂਰਨ ਕੀਓ, ਭਗਵਤ ਕਿਰਪਾ ਪ੍ਰਸਾਦ ਸੁਵਈਆ।
ਤੀਜ ਦਾ ਦੋ ਦੋਹੇ ਮੇਲੇ ਭਰਦੇ ਨੇ ਫਿਰ ਚਲੀਏ।
ਆਪਣੇ ਛੇ ਤਰੀਕ ਦਾ ਏ,
ਉਹਦੀ ਗੱਡੀ ਆ ਗਈ, ਤੀਹ ਆ ਗਈ, ਛੇ ਦਾ ਅੱਜ ਦੋ ਆ, ਦੋ ਆ ਨਾ ਅੱਜ।
ਛੇ ਤਰੀਕ ਦਾ ਏ ਆਪਣੇ। ਹੂੰ
ਤੀਹ ਆ ਗਈ, ਤੀਹ ਤੀਹ ਆ ਗਈ, ਛੇ ਤੀਜ ਦਾ।
ਲੋ ਜੀ, ਅਸੀਂ ਮੱਥਾ ਟੇਕਿਆ ਏ, ਅਰਦਾਸ ਹੋਣ ਲੱਗ ਗਈ।
ਮੇਰੇ ਦੂਜ ਦੂਜ ਕਹੀ ਜਾਂਦੇ ਨੇ ਇੱਟ
ਅਰਦਾਸ ਤੇ ਪਹਿਲਾਂ ਪਹਿਲਾਂ ਨਾ ਫਿਰ ਅਸੀਂ ਮੁੜੇ ਆਏ, ਹਨੇਰਾ ਹੋ ਜਾਣਾ ਹਨਾ, ਤਾਂ ਕਰਕੇ।
ਤੇ ਐਤਵਾਰ ਦੀ ਅੱਛੀ ਆ, ਫਿਰ ਪੰਚਮੀ ਆ ਐਤਵਾਰ ਦੀ, ਐਤਵਾਰ ਦੀ ਸਹੀ ਲਿਖਿਆ।
ਹੈ ਗਲਤ ਪੜ੍ਹ, ਹਾਂ ਗਲਤ ਲਿਖਿਆ,
ਮਟੇ ਜੇ ਅਰਦਾਸ ਬੈ ਉਹ ਹੋ ਜਾਂਦੇ ਫਿਰ ਹਨੇਰਾ ਹੋ ਜਾਂਦਾ।
ਲੇਟ ਫਿਰ ਹਨੇਰਾ ਹੋ ਜਾਂਦਾ।
ਦੇਖੀ ਚੱਪਲਾਂ ਲੈ ਗਈ ਤੇਰੀ।
ਲੋ ਜੀ, ਹੁਣ ਆਨਸਾਰ ਅਸੀਂ ਲਾਗੇ ਰੋਟੀ ਖਾਣ ਤੇ ਦਾਲ ਜਿਵੇਂ ਤੁਹਾਨੂੰ ਦੱਸਿਆ ਸੀਗਾ ਸਵੇਰ ਦੀ, ਤੇ ਉਹ ਜਿਹੜੀਆਂ ਹੁਣ ਦਹੀਂ ਮਿਰਚੀ ਜੀ ਬਣਾਈ ਤੀ, ਉਹ 'ਚ ਮਿਰਚਾਂ ਮਿਰਚਾਂ ਤਾਂ ਕੱਢ ਲਈਆਂ ਕਿਉਂਕਿ ਮਿਰਚਾਂ ਨੂੰ ਕੁਛ ਨਹੀਂ ਹੋਇਆ, ਉਹ ਠੀਕ ਆ। ਉਹਦਾ ਦੁੱਧ ਜਿਹਾ ਫਟਿਆ ਸੀਗਾ, ਉਹ ਅਸੀਂ ਕੱਢਤਾ ਤੇ ਬਸ ਰੋਟੀ ਖਾਣ ਲੱਗੇ ਆ।
ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਹਮੇਸ਼ਾ ਸਾਡੇ ਨਾਲ ਜੁੜੇ ਰਹੋ। ਬਸ ਹੁਣ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।